ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਮਾਂ ਬੋਲੀ ਤੇਰੀ ਸੋਚ ਤੇ। ਪੰਜਾਬੀ ਮਾਂ ਬੋਲੀ ਤੇਰੀ ਸੋਚ ਤੇ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਮਾਂ ਬੋਲੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬੀ ਮਾਂ ਬੋਲੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬੀ ਮਾਂ ਬੋਲੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡੀ ਬੋਲੀ ਸਾਡਾ ਮਾਣ। ਮਾਂ ਬੋਲੀਏ ਤੇਰੀ ਸੋਚ ਤੇ। ਮਾਂ ਬੋਲੀਏ ਤੇਰੀ ਸੋਚ ਤੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਪੰਜਾਬੀ ਮਾਂ ਬੋਲੀ ਚੇਤਨਾ ਮਾਰਚ ਕੱਢਿਆ ਗਿਆ ਹੈਗਾ। ਬਹੁਤ ਵਧੀਆ ਸ਼ਲਾਘਾਯੋਗ ਕਦਮ ਆ ਪੰਜਾਬੀਆਂ ਲਈ। ਇਹ ਬਹੁਤ ਮਾਣ ਵਾਲੀ ਗੱਲ ਆ। ਪੰਜਾਬੀ ਮਾਂ ਬੋਲੀ ਨੂੰ ਜਿੰਦਾ ਰੱਖਣਾ ਚਾਹੀਦਾ। 21 ਫਰਵਰੀ ਯਾਦ ਰੱਖੋ, ਸਕੂਲਾਂ ਕਾਲਜਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਦਿਵਸ ਨਾਲ ਸੰਬੰਧਿਤ ਮਨਾਉਣਾ ਚਾਹੀਦਾ ਤਿਉਹਾਰ ਆਪਾਂ ਨੂੰ। ਸਾਰੇ ਸਕੂਲਾਂ ਕਾਲਜਾਂ ਦੇ ਵਿੱਚ ਇਹ ਜ਼ਰੂਰੀ ਲਾਗੂ ਕੀਤਾ ਜਾਵੇ। ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ 21 ਫਰਵਰੀ ਪੰਜਾਬੀ ਮਾਂ ਬੋਲੀ ਦਿਵਸ ਮਨਾਉਣ। ਇਹ ਜਿਹੜੇ ਪੰਜਾਬੀ ਮਾਂ ਬੋਲੀ ਹੈ, ਇਹ ਪੰਜਾਬੀਆਂ ਦੀਆਂ ਤਿੰਨ ਮਾਵਾਂ ਹੁੰਦੀਆਂ, ਇਹ ਯਾਦ ਰੱਖਣ। ਪਹਿਲੀ ਮਾਂ ਜਨਮ ਦੇਣ ਵਾਲੀ ਮਾਂ ਆਪਣੀ, ਦੂਸਰੀ ਮਾਂ ਧਰਤੀ ਮਾਤਾ, ਤੀਸਰੀ ਮਾਂ ਜਿਹੜੀ ਪੰਜਾਬੀ ਮਾਂ ਬੋਲੀ ਆ, ਉਹਨੂੰ ਵਿਸਾਰਨਾ ਨਹੀਂ ਆਪਾਂ, ਉਹਨੂੰ ਆਪਦੇ ਨਾਲ ਸੀਨੇ 'ਚ ਵਸਾ ਕੇ ਰੱਖਣਾ। ਸਤਿ ਸ੍ਰੀ ਅਕਾਲ।
ਮਾਂ ਬੋਲੀਏ ਤੇਰੀ ਸੋਚ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ, ਮੇਰਾ ਨਾਮ ਵਿੱਕੀ ਸਿੰਘ ਮੋਹਾਲੀ ਹੈ। ਮੈਂ ਪਿੱਛੇ ਤੋਂ ਮਹਿਲ ਕਲਾਂ ਦਾ ਰਹਿਣ ਵਾਲਾ, ਪਰ 22 ਸਾਲ ਤੋਂ ਮੈਂ ਜਿਹੜਾ ਹੈਗਾ ਮੋਹਾਲੀ ਰਹਿ ਰਿਹਾ ਤੇ ਉੱਥੇ ਮੈਂ ਪੰਜਾਬੀ ਮਾਂ ਬੋਲੀ ਤੇ ਕਾਫੀ ਕੰਮ ਕੀਤੇ ਨੇ। ਪਿੱਛੇ ਮੈਂ ਫਿਲਮ ਵੀ ਕੀਤੀ ਹੈ, ਬਾਕੀ ਕਦੋਂ ਮੁੜਨਗੇ, ਉਹ ਵੀ ਰਿਲੀਜ਼ ਹੋਣੀ ਹੈ, ਉਹਦਾ ਜਿਹੜਾ ਐਡੀਟਿੰਗ ਦਾ ਕੰਮ ਬਾਕੀ ਹੈ ਜੀ।
ਕੀ ਹੈ ਜਥੇਬੰਦੀ ਦਾ ਨਾਂ?
ਸਾਡਾ ਪੰਜਾਬੀ ਮਾਂ ਬੋਲੀ ਬਚਾਓ ਲੋਕ ਮੰਚ ਹੈ, ਜਿਹਦੇ ਅਸੀਂ ਅੰਡਰ ਥੱਲੇ ਕਰ ਰਹੇ ਹਾਂ। ਇੱਕ ਸਾਡਾ ਬੈਨਰ ਹੈ ਟੀਮ ਰੂਹ ਇੰਟਰਨੈਸ਼ਨਲ, ਜਿਹਦੇ ਆਲਰੇਡੀ ਅਸੀਂ ਸਮਾਜਿਕ ਗਤੀਵਿਧੀਆਂ ਕਰਦੇ ਰਹਿੰਦੇ ਹਾਂ। ਉਹਦੇ ਆਧਾਰ ਤੇ ਅਸੀਂ ਅੱਜ ਜਿਹੜਾ ਹੈਗਾ ਰੋਡ ਸ਼ੋਅ ਲੈ ਕੇ ਚੱਲੇ ਹਾਂ।
ਕਿੰਨੀਆਂ ਗਤੀਵਿਧੀਆਂ ਕਰ ਚੁੱਕੇ ਹੋ ਹੁਣ ਤੱਕ?
ਅਸੀਂ ਕਾਫੀ ਗਤੀਵਿਧੀਆਂ ਕੀਤੀਆਂ ਜੀ ਮੋਹਾਲੀ ਦੇ ਵਿੱਚ। ਕਾਫੀ ਅਸੀਂ ਜਿੱਦਾਂ ਕੈਂਪ ਲਾਉਣੇ ਆ ਪੰਜਾਬੀ ਵਾਸਤੇ, ਮੈਂ ਲੜਾਈ ਵੀ ਲੜਦਾ, ਮੈਂ ਐਪਲੀਕੇਸ਼ਨਾਂ ਮੂਵ ਕਰਦਾ ਦਫ਼ਤਰਾਂ ਦੇ ਵਿੱਚ ਪੰਜਾਬੀ ਦੇ ਵਿੱਚ। ਜਦੋਂ ਨਹੀਂ ਉਹ ਇਹ ਚੀਜ਼ ਨੂੰ ਕਰਦੇ ਤਾਂ ਮੈਂ ਕਹਿੰਦਾ ਲਿਖ ਕੇ ਦਿਓ ਮੈਨੂੰ ਵੀ ਤੁਸੀਂ ਐਕਸੈਪਟ ਕਿਉਂ ਨਹੀਂ ਕਰਦੇ। ਇਹ ਗਤੀਵਿਧੀਆਂ ਨੇ ਜੀ ਕਿ ਪੰਜਾਬੀ ਨੂੰ ਜਾਗਰੂਕ ਕਰਨਾ ਤੇ ਲੜਾਈ ਲੜਨੀ ਪੰਜਾਬੀ।
ਅੱਜ ਦਾ ਮੋਟਿਵ ਜਿਹੜੇ ਅੱਜ ਕੀ
ਅੱਜ ਦਾ ਮੋਟਿਵ ਹੈਗਾ ਕਿ ਅਸੀਂ ਚੜ੍ਹਦੀ ਕਲਾ ਲਈ ਪੰਜਾਬੀ ਮਾਂ ਬੋਲੀ ਦੀ ਅਰਦਾਸ ਕਰਨ ਚੱਲੇ ਹਾਂ ਨੰਗਲ ਜੋੜਾ ਸਾਹਿਬ। ਅੱਜ ਦਾ ਮੋਟਿਵ ਹੈ ਕਿ ਅਸੀਂ ਇੱਕ ਰੋਡ ਸ਼ੋਅ ਦੇ ਤੌਰ ਤੇ, ਕਿਉਂਕਿ ਰੋਡ ਸ਼ੋਅ ਰਾਜਨੀਤਿਕ ਬਹੁਤ ਨਿਕਲਦੇ ਆ, ਪਰ ਉਹਨਾਂ ਨੂੰ ਜਗਾਉਣ ਚੱਲੇ ਹਾਂ, ਉਹਨਾਂ ਦੀ ਨੀਂਦ ਦੇ ਵਿੱਚ ਸੁੱਤਿਆਂ ਨੂੰ ਜਗਾਉਣ ਚੱਲੇ ਹਾਂ ਵੀ ਇਹ ਵੀ ਮਸਲਾ ਹੈ ਪੰਜਾਬੀ ਮਾਂ ਬੋਲੀ ਦਾ, ਜਿਹਦੇ ਆਧਾਰ ਤੇ ਤੁਸੀਂ ਕੱਲ੍ਹ ਨੂੰ ਵੋਟਾਂ ਮੰਗ ਕੇ ਲੈ ਕੇ ਲੋਕਾਂ ਦੀਆਂ ਫਿਰ ਤੁਸੀਂ ਕੁਰਸੀ ਤੇ ਬਹਿ ਜਾਂਦੇ ਹੋ ਤੇ ਪੰਜਾਬੀ ਮਾਂ ਬੋਲੀ ਦੀ ਗੱਲ ਨਹੀਂ ਕਰਦੇ। ਪਰ ਜਦੋਂ ਤੁਸੀਂ ਕੁਰਸੀ ਤੇ ਬੈਠਦੇ ਹੋ, ਉਦੋਂ ਤੁਹਾਡੀ ਪੰਜਾਬੀ ਆਵਾਜ਼ ਹੁੰਦੀ ਹੈ ਜਦੋਂ ਤੁਸੀਂ ਲੋਕਾਂ ਦੀਆਂ ਵੋਟਾਂ ਲੈ ਕੇ ਜਾਂਦੇ ਹੋ।
ਇਹ ਇਲੈਕਸ਼ਨਾਂ ਦੇ ਦਿਨਾਂ 'ਚ ਹੀ
ਜ਼ਰੂਰੀ ਹੈ ਜੀ ਇਹਨਾਂ ਨੂੰ ਜਗਾਉਣਾ, ਕਿ ਅਸੀਂ ਪਹਿਲਾਂ ਵੀ ਗਤੀਵਿਧੀਆਂ ਜਾਗਦੇ ਨਹੀਂ, ਪਰ ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਇਹੋ ਜਿਹੀ ਮੂਵਮੈਂਟ ਵੀ ਚੱਲ ਰਹੀ ਹੈ, ਇਹੋ ਜਿਹਾ ਹੱਕ ਵੀ ਹੈ, ਤੇ ਦੱਸਣ ਸਾਨੂੰ ਵੀ ਪੰਜਾਬੀ ਮਾਂ ਬੋਲੀ ਲਈ ਕੀ ਕਰ ਰਹੇ ਨੇ ਉਹ।
ਮਾਂ ਬੋਲੀ ਪੰਜਾਬੀ ਪ੍ਰਤੀ ਵਿਤਕਰੇਬਾਜ਼ੀ ਕਿਹੜੀ ਪਾਰਟੀ ਕਰ ਰਹੀ ਹੈ?
ਕਿ ਕੌਣ ਜੀ? ਸਮੇਂ-ਸਮੇਂ ਦੇ ਹਾਕਮਾਂ ਨੇ ਕੀਤਾ ਹੈ, ਸਮੇਂ-ਸਮੇਂ ਦੇ ਹਾਕਮਾਂ ਨੇ ਕੀਤਾ। ਕੀ ਨਹੀਂ ਹੋਇਆ? ਹਰਿਆਣਾ ਵੰਡਿਆ ਗਿਆ ਸਾਤੋਂ ਜੀ, ਸਾਤੋਂ ਪਾਕਿਸਤਾਨ ਸਾਡਾ ਵੱਖਰਾ ਹੋ ਗਿਆ ਜੀ ਪੰਜਾਬ। ਜਦੋਂ ਜਦੋਂ ਜਿਸ ਦੇ ਹੱਥ ਪਾਵਰ ਆਈ ਹੈ, ਉਹਨਾਂ ਨੇ ਆਪਣਾ ਇਹ ਚੀਜ਼ ਨੂੰ ਬੜਾ ਲਾਭਿਆ, ਸਾਡੀ ਪੰਜਾਬੀ ਨੂੰ ਕੋਹ ਕੋਹ ਕੇ ਮਾਰਿਆ ਜੀ ਉਹਨੇ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ ਨੇ ਜੇ ਆਪਾਂ ਦੇਖੀਏ ਜੇ।
ਕਿਹਦੇ ਪ੍ਰਤੀ ਗਿਲਾ ਹੈ ਤੁਹਾਨੂੰ ਜ਼ਿਆਦਾ?
ਮੈਨੂੰ ਮੌਕੇ ਦੇ ਹਾਕਮਾਂ ਪ੍ਰਤੀ ਗਿਲਾ ਹੈ। ਜਿਹੜੇ ਮੌਕੇ ਮੌਕੇ ਦੇ ਹਾਕਮ ਆਉਂਦੇ ਰਹੇ ਨੇ, ਉਹਨਾਂ ਨੇ ਪੰਜਾਬੀ ਮਾਂ ਬੋਲੀ ਵੱਲ ਕੋਈ ਧਿਆਨ ਨਹੀਂ ਦਿੱਤਾ। ਉਹਨਾਂ ਨੇ ਰੋਟੀਆਂ ਸੇਕੀਆਂ ਨੇ ਤੇ ਆਪਣੀ ਕੁਰਸੀ ਵੱਲ ਧਿਆਨ ਦਿੱਤਾ ਵੀ ਕੁਰਸੀ ਕਿੱਦਾਂ ਬਚਣੀ ਚਾਹੀਦੀ ਹੈ, ਪਰ ਪੰਜਾਬੀ ਮਾਂ ਬੋਲੀ ਜਿੱਥੇ ਜਾਵੇ।
ਉਹ ਕਹਿੰਦੇ ਸਭ ਤੋਂ ਜ਼ਿਆਦਾ ਸੇਵਾ ਹੀ ਅਸੀਂ ਕੀਤੀ ਹੈ ਮਾਂ ਬੋਲੀ ਪੰਜਾਬੀ ਦੀ।
ਤੇ ਤੁਹਾਨੂੰ ਪਤਾ ਹੀ ਹੈ ਜੀ, ਤੁਸੀਂ ਰੋਜ਼ ਮੀਡੀਆ 'ਚ ਵਿਚਰਦੇ ਹੋ ਵੀ ਕਿੰਨੀ ਕੁ ਸੇਵਾ ਕੀਤੀ ਹੈ, ਕੀ ਸਰਕਾਰੀ ਸਕੂਲਾਂ ਦੇ ਵਿੱਚ ਕੀ ਹਾਲਾਤ ਨੇ ਔਰ ਪ੍ਰਾਈਵੇਟ ਸਕੂਲਾਂ 'ਚ ਕੀ ਹਾਲਾਤ ਨੇ ਪੰਜਾਬੀ ਦੇ ਅੱਜ।
ਠੀਕ।
ਪੰਜਾਬੀ ਬੋਲਣ ਤੇ ਜੁਰਮਾਨਾ ਹੋ ਰਿਹਾ ਜੀ ਸਕੂਲਾਂ ਵਿੱਚ।
ਕੋਈ ਗੱਲ ਨਹੀਂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੈਂ ਕੁਲਵਿੰਦਰ ਵਿਰਕ ਜੀ, ਪੰਜਾਬੀ ਸ਼ਾਇਰ, ਜਨਰਲ ਸਕੱਤਰ ਸ਼ਬਦ ਸਾਂਝ ਮੰਚ ਕੋਟਕਪੂਰਾ।
ਹਾਂ, ਵਿਰਕ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਵਾਲੇ ਪ੍ਰੋਗਰਾਮ ਬਾਰੇ?
ਅੱਜ ਜੋ ਇਹ ਚੇਤਨਾ ਮਾਰਚ ਕੱਢਿਆ ਜਾ ਰਿਹਾ ਮਾਂ ਬੋਲੀ ਪੰਜਾਬੀ ਨੂੰ ਬਚਾਉਣ ਲਈ, ਮਾਂ ਬੋਲੀ ਪੰਜਾਬੀ ਜੋ ਮੰਚ ਹੈ ਪੰਜਾਬ ਦਾ, ਉਸ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਵਿੱਕੀ ਸਿੰਘ ਮੋਹਾਲੀ ਜੀ ਵੱਲੋਂ, ਉਹਨਾਂ ਦੀ ਅਗਵਾਈ ਹੇਠ ਅੱਜ ਇਹ ਜੋ ਮਾਰਚ ਹੈ ਕੋਟਕਪੂਰਾ ਸ਼ਹਿਰ ਤੋਂ ਹੁੰਦਾ ਹੋਇਆ ਫਰੀਦਕੋਟ ਔਰ ਭਾਨਾ ਤੇ ਜੋੜਾ ਸਾਹਿਬ ਨੰਗਲ ਤੱਕ ਪਹੁੰਚੇਗਾ। ਸੋ ਇਸ ਲਈ ਜੋ ਅੱਜ ਪੰਜਾਬੀ ਮਾਂ ਬੋਲੀ ਨੂੰ ਦਰਪੇਸ਼ ਸਮੱਸਿਆਵਾਂ ਨੇ, ਜੋ ਅੱਜ ਮਾਂ ਬੋਲੀ ਪੰਜਾਬੀ ਨੂੰ ਢਾਹ ਲੱਗ ਰਹੀ ਆ ਵੱਖ-ਵੱਖ ਸਰੋਤਾਂ ਤੋਂ, ਵੱਖ-ਵੱਖ ਸੋਮਿਆਂ ਤੋਂ, ਬੇਸ਼ੱਕ ਉਹ ਸਕੂਲ ਹੋਣ ਜਾਂ ਸਾਡੇ ਘਰਾਂ ਵਿੱਚ ਵੀ ਅਸੀਂ, ਸਾਡੀਆਂ ਮਾਵਾਂ ਵੀ ਆਪਣੇ ਬੱਚਿਆਂ ਨਾਲ ਪੰਜਾਬੀ ਵਿੱਚ ਗੱਲ ਕਰਨਾ ਬਹੁਤ ਪਸੰਦ ਨਹੀਂ ਕਰਦੀਆਂ ਕਈ ਵਾਰ। ਸੋ ਉਹਦੇ ਲਈ ਕਸੂਰਵਾਰ ਅਸੀਂ ਖੁਦ ਆਂ ਜੀ।
ਕੌਣ ਆ ਉਹਦੇ ਲਈ ਕਸੂਰਵਾਰ?
ਅਸੀਂ ਖੁਦ ਹਾਂ, ਸਾਡੀਆਂ ਸਰਕਾਰਾਂ ਨੇ ਕਦੇ ਬਹੁਤੀ ਸਾਡੀ ਮਾਂ ਬੋਲੀ ਸਾਰ ਨਹੀਂ ਲਈ। ਅਸੀਂ ਅੱਜ ਮੈਂ ਬਹੁਤ ਆਮ ਘਰਾਂ 'ਤੇ ਵੇਖਦਾ, ਕਿਉਂਕਿ ਮੈਂ ਇੱਕ ਅਧਿਆਪਕ ਹਾਂ, ਮੈਂ ਪੰਜਾਬੀ ਦਾ ਅਧਿਆਪਕ ਹਾਂ, ਔਰ ਮੈਂ ਵੇਖਦਾ ਕਿ ਸਾਡੀਆਂ ਜੋ ਸਕੂਲਾਂ 'ਚ ਪੜ੍ਹਾਈਆਂ ਜੋ ਕਰਵਾਈਆਂ ਜਾ ਰਹੀਆਂ ਨੇ, ਉਹ ਵੀ ਬਹੁਤੀਆਂ ਸਾਡੀਆਂ ਪੰਜਾਬੀ ਨੂੰ ਪਹਿਲ ਨਹੀਂ ਦਿੰਦੀਆਂ ਗੀਆਂ। ਮਾਂ ਬੋਲੀ ਬੋਲਣ ਦੇ ਜੁਰਮਾਨੇ ਲਾਏ ਜਾ ਰਹੇ ਨੇ। ਈਵਨ ਜੇ ਅਸੀਂ ਘਰਾਂ ਵਿੱਚ ਵੀ ਅਸੀਂ ਮਾਂ ਬੋਲੀ ਜੇ ਪੰਜਾਬੀ 'ਚ ਬੱਚੇ ਨਾਲ ਗੱਲ ਕਰਨੀ ਬਹੁਤੀ ਅਸੀਂ ਆਪਣਾ ਨੀਵਾਂ ਦਰਜਾ ਸਮਝਦੇ ਕਿ ਅਸੀਂ ਸ਼ਾਇਦ ਹਿੰਦੀ 'ਚ ਗੱਲ ਕਰੀਏ ਬੱਚੇ ਨਾਲ ਜਾਂ ਅੰਗਰੇਜ਼ੀ 'ਚ ਗੱਲ ਕਰੀਏ, ਸਾਡਾ ਪੱਧਰ ਬਹੁਤ ਉੱਚਾ ਹੋਏਗਾ। ਪਰ ਅਸਲ 'ਚ ਇਹਦੇ ਨਾਲ ਅਸੀਂ ਆਪਣੀ ਮਾਂ ਬੋਲੀ ਨੂੰ ਮਾਰ ਰਹੇ ਹਾਂ। ਔਰ ਇਤਿਹਾਸ ਗਵਾਹ ਕਿ ਜਿਹੜੀਆਂ ਕੌਮਾਂ ਦੀ ਮਾਂ ਬੋਲੀ ਖਤਮ ਹੋ ਜਾਂਦੀ ਆ, ਉਹ ਕੌਮਾਂ ਬਹੁਤੀ ਦੇਰ ਜਿੰਦਾ ਨਹੀਂ ਰਹਿੰਦੀਆਂ।
ਵਿੱਕੀ ਸਿੰਘ ਮੋਹਾਲੀ ਨੇ ਕਿਹਾ ਜੀ ਸਮੇਂ ਦੇ ਹਾਕਮ ਕਸੂਰਵਾਰ ਨੇ, ਸਮੇਂ ਦੇ ਹਾਕਮ ਜ਼ਿੰਮੇਵਾਰ ਨੇ। ਤੁਸੀਂ ਕਹਿੰਦੇ ਹੋ ਅਸੀਂ ਜ਼ਿੰਮੇਵਾਰ ਹਾਂ, ਅਸੀਂ ਕਸੂਰਵਾਰ ਹਾਂ।
ਜੀ ਦੋਵੇਂ ਹੀ। ਅਸੀਂ ਖੁਦ ਵੀ ਜ਼ਿੰਮੇਵਾਰ ਹਾਂ। ਅਸੀਂ ਆਪਣੀ ਜ਼ਿੰਮੇਵਾਰੀ ਸਮਝਾਂਗੇ ਤਾਂ ਅਸੀਂ ਸਰਕਾਰਾਂ ਨੂੰ ਜਾਗਰੂਕ ਕਰਾਂਗੇ, ਔਰ ਸਰਕਾਰਾਂ ਦਾ ਵੀ ਇਹ ਫਰਜ਼ ਬਣਦਾ ਕਿ ਮਾਂ ਬੋਲੀ ਵਿੱਚ ਸਾਡੇ ਸਿਲੇਬਸ ਨੇ ਸਾਡੇ, ਖਾਸ ਕਰਕੇ ਸਾਡੇ ਸਕੂਲਾਂ ਕਾਲਜਾਂ ਦੇ, ਸਾਡੇ ਕਚਹਿਰੀਆਂ ਵਿੱਚ, ਕਚਹਿਰੀਆਂ ਦੀ ਭਾਸ਼ਾ ਬੜੀ ਔਖੀ ਆ ਸਾਡੀ। ਜੋ ਆਮ ਸਾਡੀ ਸਿੱਧੀ ਠੇਠ ਪੰਜਾਬੀ ਵਿੱਚ ਹੋਏ ਤਾਂ ਆਮ ਲੋਕਾਂ ਨੂੰ ਸਮਝ ਆਵੇ, ਆਮ ਆਵਾਮ ਨੂੰ ਸਮਝ ਆਵੇ। ਇਸ ਕਰਕੇ ਸਰਕਾਰਾਂ ਦਾ ਕਿਤੇ ਨਾ ਕਿਤੇ ਬਹੁਤ ਵੱਡਾ ਇਸ ਨੂੰ ਸਾਡੀ ਮਾਂ ਬੋਲੀ ਨੂੰ ਖਤਮ ਕਰਨ ਵਿੱਚ ਯੋਗਦਾਨ ਆ, ਔਰ ਅੱਗੇ ਵੀ ਰਹੇਗਾ ਜੇਕਰ ਅਸੀਂ ਜਾਗਰੂਕ ਨਾ ਹੋਏ ਤਾਂ।